ਕਰੇ ਲੋਕੈ ਨਿਸਤਾਰ।
ਸਫਲ ਜੀਵਨ ਸਫਲ ਤਾ ਕਾ ਸੰਗ।
ਜਾ ਕੈ ਮਨ ਲਾਗਾ ਹਰ ਰੰਗ।
ਜੈ ਜੈ ਸ਼ਬਦ ਅਨਾਹਦ ਵਾਜੈ।
ਸੁਨ ਸੁਨ ਅਨਹਦ ਕਰੇ ਪ੍ਰਭ ਗਾਜੈ।
ਪ੍ਰਗਟੇ ਗੋਪਾਲ ਮਹਾਂਤ ਕੈ ਮਾਥੇ।
ਨਾਨਕ ਉਬਰੇ ਤਿਨ ਕੇ ਸਾਥੇ।
ਚਰਨ ਜੋਗ ਸੁਨ ਸਰਣੀ ਆਏ।
ਕਰ ਕਿਰਪਾ ਪ੍ਰਭ ਆਪ ਮਿਲਾਏ।
ਮਿਟ ਗਏ ਬੈਰ ਭਏ ਸਭ ਰੇਨ।
ਅੰਮ੍ਰਿਤ ਨਾਮ ਸਾਧ ਸੰਗ ਲੈਨ।
ਪ੍ਰਸੰਨ ਭਏ ਗੁਰਦੇਵ।
ਪੂਰਨ ਹੋਈ ਸੇਵਕ ਕੀ ਸੇਵ।
ਕਾਲ ਜੰਜਾਲ ਵਿਕਾਰ ਤੇ ਰਹਤੇ।
ਰਾਮ ਨਾਮ ਛੁਟਤ ਨਾ ਕਹਤੇ।
ਹਰਿ ਪ੍ਰਸਾਦ ਦਇਆ ਪ੍ਰਭ ਧਾਰੇ।
ਨਾਨਕ ਨਿਧੀ ਕੇ ਹਮਾਰੀ।
ਪ੍ਰਭ ਕੀ ਉਸਤਤ ਕਰਹੁ ਸੰਤ ਮੇਰ।
ਸਾਧ ਨਾਮ ਏਕਾਗਰ ਚੀਤ।
ਸੁਖ ਮਨੀ ਸਹਜ ਗੋਬਿੰਦ ਗੁਰ ਨਾਮ।
ਜਿਸ ਮਨ ਬਸੇ ਸੋ ਹੋਤ ਨਿਧਾਨ।
ਸਰਬ ਇੱਛਾ ਤਾ ਕੀ ਪੂਰਨ ਹੋਏ।
ਪ੍ਰਧਾਨ ਪੁਰਖ ਪ੍ਰਗਟ ਸਭ ਲੋਏ।
ਸਭ ਤੇ ਊਚ ਪਾਏ ਅਸਥਾਨ।
ਕਹੋ ਨਾ ਹੋਵੇ ਆਵਨ ਜਾਨ।
ਹਰ ਤਨ ਖਾਟ ਚੱਲੈ ਜਨ ਸੋਏ।
ਨਾਨਕ ਜਿਤੇ ਪ੍ਰਾਪਤ ਹੋਏ।
ਪ੍ਰੇਮ ਸਾਂਤ ਰਿੱਧ ਨਵ ਨਿਧ।
ਸ਼ਬਦ ਗਿਆਨ ਸ਼ਬਦ ਕੈ ਮਨ ਬਿਸਰਾਮ।
ਕੋਟਿ ਅਪਰਾਧ ਸਾਧ ਸੰਗ ਮਿਟੈ।
ਸੰਤ ਕਿਰਪਾ ਤੇ ਜਮ ਤੇ ਛੁਟੈ।
ਲਾਗੈ ਮਸਤਕ ਕਰਮ ਪ੍ਰਭ ਪਾਏ।
ਸਾਧ ਸ਼ਰਨ ਨਾਨਕ ਤੇ ਆਏ।
ਜਿਸ ਮਨ ਬਸੈ ਸੁਨੈ ਲਾਇ ਪ੍ਰੀਤ।
ਤਿਸ ਜਨ ਆਵੇ ਹਰ ਪ੍ਰਭ ਜੀਤ।
ਜਨਮ ਮਰਨ ਤਾ ਕਾ ਦੁਖ ਨਿਵਾਰ।
ਦੁਰਲਭ ਦੇਹ ਕਾਲ ਉਧਾਰੈ।
ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ।
ਏਕ ਨਾਮ ਮਨ ਮਹਿ ਸਮਾਣੀ।
ਦੂਖ ਰੋਗ ਬਿਨਸੇ ਭੈ ਭਰਮ।
ਸਾਧ ਨਾਮ ਨਿਰਮਲ
ਕੀ ਸੋਭਾ ਬਣੀ, ਨਾਨਕ ਏ ਗੁਣ ਨਾਮ ਸੁਖ ਮਨੀ। ਭੈ ਭਰਮ ਸਾਧ ਨਾਮ। ਨਾਨਕ ਏ ਗੁਣ ਸੁਖ। ਤੂੰ ਮੇਰੇ ਵੱਲ ਹੈ ਤਾਂ ਕਿਆ ਮੋ ਛੰਦਾ, ਤੂੰ ਸੋ ਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਰਚ ਰਹੰਦਾ। ਮੇਲਨੀ ਜਪਿਆ ਸੁਖ ਪਾਇਆ, ਮਿਲ ਗੁਰ ਗੋਬਿੰਦਾ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਖੋਲ ਕਿਵਾੜ ਦਰਸ਼ਨ। ਮੰਗੇ ਥਾਂ ਦੇ ਦਰਬਾਰ, ਦਰ ਮੰਗੇ ਥਾਂ ਦੇ ਦਰਬਾਰ। ਤੁਝ ਬਿਨ ਸੁਰਤ ਕਰੇ ਗੋ ਮੇਰੀ, ਤੁਝ ਬਿਨ ਸੁਰਤ ਕਰੇ ਗੋ ਮੇਰੀ। ਤੁਝ ਬਿਨ ਸੁਰਤ। ਦਰਸ਼ਨ ਦੀਜੈ, ਖੋਲ ਕਿਵਾੜ ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ। ਉਬਾਰਤ ਆਗੀ, ਤੁਮ ਤਨ ਤਨੀ ਉਬਾਰਤ ਆਗੀ। ਸਭ ਦੇਖੋ। ਮਾਗੋ ਕਹੇ ਰੰਗ ਸਭ ਦੇਖੋ। ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦਿਓ ਨਾਮਾ ਦੇਖ ਸੁਦਾਮਾ। ਜੈ ਦਿਓ ਨਾਮਾ ਦੇਖ ਸੁਦਾਮਾ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ।
ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਕਹਿ ਕਬੀਰ ਤੁਮ ਸਮਰੱਥ ਦਾਤੇ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਕਹਿ ਕਬੀਰ ਤੁਮ ਸਮਰੱਥ ਦਾਤੇ, ਕਹਿ ਕਬੀਰ ਤੁਮ ਸਮਰੱਥ ਦਾਤੇ। ਦਰਸ਼ਨ ਦੀਜੈ, ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਦੀਜੈ ਖੋਲ ਕਿਵਾੜ ਦਰਸ਼ਨ ਦੀਜੈ। ਟੂਟੀ ਗਾਗਰ ਹਾਰ ਗੋਪਾਲ, ਟੂਟੀ ਗਾਗਰ ਹਾਰ ਸਿੰਘ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਅਜੀਤ ਸਿੰਘ ਜੀ। ਧੰਨ ਧੰਨ ਬਾਬਾ ਜੁਝਾਰ ਸਿੰਘ ਜੀ। ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ। ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਧੰਨ ਪਿਤਾ, ਧੰਨ ਧੰਨ ਕੁਲ। ਧੰਨ ਧੰਨ ਪਿਤਾ, ਧੰਨ ਧੰਨ ਕੁਲ। ਧੰਨ ਧੰਨ ਸੋ ਜਨਨੀ ਜਿਨ ਗੁਰ ਜਨਿਆ ਮਾਏ।
ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ। ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ। ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਧੰਨ ਨਾਨਕ ਤੇਰੀ ਵੱਡੀ ਕਮਾਈ, ਨਾਨਕ ਤੇਰੀ ਵੱਡੀ ਕਮਾਈ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਡਿਠੇ ਸਭ ਦੁੱਖ ਜਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਜਿਸ ਡਿਠੇ ਸਭ ਦੁੱਖ ਜਾਏ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ। ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ, ਤੇਗ ਬਹਾਦਰ ਸਿਮਰਿਐ। ਆਵੈ ਧਾਇ, ਸਭ ਥਾਈਂ ਹੋਏ ਸਹਾਇ, ਤੇਗ ਬਹਾਦਰ ਸਿਮਰਿਐ। ਘਰ ਨੌ ਨਿਧਿ ਆਵੈ ਧਾਇ, ਸਭ ਥਾਈਂ ਹੋਏ ਸਹਾਇ, ਤੇਗ ਬਹਾਦਰ ਸਿਮਰਿਐ। ਸਤਿਨਾਮ ਸਤਿਨਾਮ ਜੀ। ਵਾਹਿਗੁਰੂ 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 ਜੀ। ਸਤਿਨਾਮ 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 ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ।